ਅੱਤ ਜਿਹੜੀ ਦਰੰਗਲੇ ਘਟ ਤੋਂ ਘਟ 10-12 ਦੁਕਾਨਾਂ ਤੇ ਚੋਰੀ ਹੋਈ ਹੈ ਮਤਲਬ ਕਿ ਚੋਰ ਰਾਤ ਨੂੰ ਆਉਂਦੇ ਆ ਆਰਾਮ ਨਾਲ ਚੋਰੀ ਕਰਕੇ ਚਲ ਜਾਂਦੇ ਆ ਸਵੇਰੇ ਆ ਕੇ ਦੁਕਾਨਦਾਰ ਵਿਚਾਰੇ ਇਕੱਠੇ ਹੁੰਦੇ ਆ ਨਾ ਕੋਈ ਸਮਝਾ ਨਾ ਕੋਈ ਗੱਲ ਹੈ ਜੀ ਅਸੀਂ ਪੁਲਿਸ ਨੂੰ ਕਹਿੰਨੇ ਆ ਪੁਲਿਸ ਦੇ ਸਾਡੀ ਕੋਈ ਮਦਦ ਕਰਕੇ ਰਾਜੀ ਨਹੀਂ ਕੋਈ ਦਿਨੇ ਪੁਲਿਸ ਦੀ ਇੱਥੇ ਪੈਰਾਂ ਨਹੀਂ ਹੈਗਾ ਮੂੜੇ ਮੋਟਰਸਾਈਕਲਾਂ ਤੇ ਆਉਂਦੇ ਆ ਮਤਲਬ ਹੂਟਰ ਮਾਰਦੇ ਆ ਦਿਨੇ ਦਹਿਸ਼ਤ ਹੈ ਰਾਤੀ ਦੀ ਗੱਲ ਹੀ ਛੱਡੋ ਅਸੀਂ ਅੱਗੇ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਇਹ ਸਾਡੀ ਕੋਈ ਮਦਦ ਕਰੋ ਪਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਇਹ ਅੱਗੇ ਵੀ ਚੋਰੀਆਂ ਹੋਈਆਂ ਕੋਈ ਬੰਦੇ ਟਰੈਸ ਨਹੀਂ ਹੋਏ ਕੋਈ ਕੁਛ ਨਹੀਂ ਅੱਜ ਫੇਰ ਹੋਈਆਂ ਕੀ ਮੰਗਤੀ ਹੈ ਹੁਣ ਚੱਲ ਮੰਗ ਪ੍ਰਸ਼ਾਸਨ ਤੋਂ ਇਹੋ ਕਰਦੇ ਆ ਜੀ ਸਾਡੀ ਕੋਈ ਸੇਫਟੀ ਕੀਤੀ ਜਾਏ ਦੁਕਾਨਦਾਰ ਕਿੱਥੇ ਹੋਏ ਦੇ ਆ ਮਤਲਬ ਕਿ ਸਾਡਾ ਦੱਸਿਆ ਜਾਏ ਕੁਛ ਕਿ ਅਸੀਂ ਕਿਹਦੇ ਸਿਰ ਤੇ ਦੁਕਾਨਾ ਕਰਨੀਆਂ ਨੇ ਇੱਥੇ ਤੁਹਾਡੀ ਦੁਕਾਨ ਦਾ ਕੀ ਨਾਮ ਹੈ ਸਾਜਨ ਪੇਸਟ ਸਟੋਰ ਘਟਨਾ ਇਹ ਆ ਜੀ ਸਾਡੇ ਤਿੰਨ ਵਾਰ ਟਾਈਮ ਹੀ ਸਾਡੇ ਘਰ ਕੇ ਆਏ ਹੀ ਕਹਿੰਦੇ ਵੀ ਤੁਹਾਡੀ ਦੁਕਾਨ ਦਾ ਦੰਦਾ ਹੋਈਦਾ ਦੁਕਾਨ ਦੇ ਤਾਲੇ ਟੁੱਟੇ ਰਿਆ ਘਟੋ ਘਟ 11 12 ਦੁਕਾਨਾਂ ਦੇ ਤਾਲੇ ਟੁੱਟੇ ਰਿਆ 11 12 ਦੁਕਾਨਾਂ 11 12 ਦੁਕਾਨਾਂ ਦੇ ਤਾਲੇ ਇਹ ਘਟਨਾ ਕੋ 3:00 ਵਜੇ ਦੀ ਘਟਨਾ ਹੈ ਜੀ ਸਵੇਰੇ 3:00 ਵਜੇ ਦੀ ਹਾਂਜੀ ਤੇ ਕੀ ਨੁਕਸਾਨ ਕੀ ਹੋਇਆ ਨੁਕਸਾਨ ਨਕਦੀ 8000 ਰੁਪਏ ਪਰਚੀਆਂ ਆਈਆਂ ਉਹ ਲੈ ਗਈ ਦੀ ਸਾਰੀਆਂ ਇਹ ਕੀ ਉਹ ਹੋਰ ਤਾਲੇ ਤੋੜ ਕੇ ਤਾਲੇ ਹਾਂਜੀ ਸਾਰੇ 11-12 ਦੁਕਾਨਾਂ ਦੇ ਤਾਲੇ ਤੋੜ ਦੇ ਨੇ ਜੀ ਤੇ ਆਦੀ ਫਰਾਏ ਪੁਲਿਸ ਵਾਲੇ ਹਾਂਜੀ ਉਹ ਫੋਨ ਕੀਤਾ ਸੀ ਤੇ ਉਹ ਆਏ ਸੀ ਉਹ ਕਾਰਵਾਈ ਕਰਕੇ ਚਲ ਗਏ ਆ ਜੀ ਤੇ ਹੁਣ ਜੇ ਤੁਸੀਂ ਇੱਕ ਹੋਰ ਅੱਜ 11-12 ਦੁਕਾਨਾਂ ਤੋੜ ਦੇ ਨਾ ਨੋਆ ਸਹੀ ਹੈ ਕਿ ਚੌਂਕੀਦਾਰ ਚਲੋ ਰੱਖਣਾ ਚਾਹੀਦਾ ਪਰ ਚਲੋ ਜੀ ਤੇ ਚੌਂਕੀਦਾਰ ਵੀ ਸੇਫਟੀ ਆਪਣੀ ਸੇਫਟੀ ਕਰਦੇ ਚਾਹੀਦਾ ਜੀ ਹਾਂਜੀ ਦੇਖੋ ਜੀ ਮੇਰਾ ਨਾਮ ਬ੍ਰਾਮ ਹੈ ਦੁਕਾਨ ਦਾ ਨਾਮ ਹੈ ਪੀ ਆਰ ਬੀ ਸੂਟ ਸ਼ਾਪ ਇਧਰ ਅੰਗਰੇਡੀ ਵਿੱਚ ਤੇ ਅਸੀਂ ਤਾਂ ਸਵੇਰੇ ਵੇਖਿਆ ਕਿ ਦੁਕਾਨ ਦਾ ਟੁੱਟਿਆ ਹੋਇਆ ਤਾਰ ਟੁੱਟਿਆ ਪਿਆ ਸੀ ਪਿਆ ਜੀ ਤੇ ਗੱਲੇ ਵਿੱਚ 6000 ਰੁਪਏ ਗਾ ਸੀ ਉਹ ਸੂਰੇ ਸਿਲੰਡਰ ਭਰਵਾਤੇ ਰੱਖਿਆ ਸੀ ਕਿਸੇ ਦੇ ਸਿਲੰਡਰ ਭਰਵਾ ਲਾਂਗੇ ਅੱਗੇ ਤੁਹਾਨੂੰ ਪਤਾ ਕਿ ਗੁਜ਼ਾਰਾ ਮੁਸ਼ਕਲ ਹੀ ਹੁੰਦਾ ਤੇ ਚਲੋ ਲੈ ਗਿਆ ਜਿਹੜਾ ਜੀ ਕੀ ਕਰ ਸਕਦੇ ਹਾਂ ਮੈਂ ਲੱਗੇ ਬੇਨਤੀ ਹੈ ਕਿ 2-4 ਮਤਲਬ ਕਿ ਜਿੰਨੇ ਵੀ ਰਾਤ ਨੂੰ ਪੁਲਿਸ ਵਾਲੇ ਕੁਛ ਨਾ ਕੁਛ ਗਸ਼ਤ ਵਗੈਰਾ ਕਰਨ ਤੇ ਦੇਖੋ ਜੀ ਇਸ ਤਰ੍ਹਾਂ ਕਿ ਦੁਕਾਨਦਾਰੀ ਚ ਜੋ ਕਮਾਣਾ ਉਹੀ ਖਾਣਾ ਤੇ ਮੁਸ਼ਕਲ ਹੈ ਜੀ ਬਹੁਤ ਮੁਸ਼ਕਲ ਮੰਗ ਕੇ ਹੋਈ ਜੀ ਕਿ ਕਾਰਵਾਈ ਕੀਤੀ ਜਾਏ ਪਤਾ ਲੱਗੇ ਚੋਰਾਂ ਦਾ ਕਿ ਕਿੰਨੇ ਚੋਰੀ ਕੀਤੀ ਆ ਘਟੋ ਘਟ 12 ਦੁਕਾਨਾਂ ਨੇ ਜਿਨ੍ਹਾਂ ਦੇ ਤਾਲੇ ਟੁੱਟੇ ਜੀ ਇੱਕ ਰਾਤ ਚੀ 12 ਦੁਕਾਨਾਂ ਦੇ ਤਾਲੇ ਤੋੜਨਾ ਇੱਕ ਸੌਖੀ ਗੱਲ ਥੋੜੀ ਆ ਤੇ ਇੰਨਾ ਟਾਈਮ 2:30 ਵਜੇ ਨਾ ਇਹ ਲੈ ਕੇ ਟਾਰਚ ਲਾ ਕੇ ਬੱਡੇ ਲਈ ਆ ਨਾ ਇੱਥੇ ਆਇਆ ਤੇ ਮੈਂ ਟਾਈਮ 2:30 ਵਜੇ ਦਾ ਟਾਈਮ ਹਾਂਜੀ ਤੇ ਮੈਂ ਉਥੋਂ ਆਣ ਕੇ ਆਇਆ ਤੇ ਮੈਂ ਗਾੜੀ ਆਇਆ ਤੇ ਗਾੜੀ ਇਹ ਦੁਕਾਨ ਖੁੱਲੀ ਤੇ ਮੈਂ ਆਖਿਆ ਵੀ ਮੈਂ ਇਹ ਦੁਕਾਨਾਂ ਦੇ ਛੇਲੇ ਖੋਲ ਗਿਆ ਜੱਪਾ ਭਾਬੇ ਮਾ ਮੈ ਕੀ ਗੱਲ ਹੈ ਗਾੜੀ ਆ ਤੇ ਸਮਾਨ ਖਿਲਰੇ ਦਾ ਸਾਰਾ ਹੀ ਪਿਆਦਾ ਖਿਲਰੇ ਦਾ ਜਿਹੜਾ ਮੈਂ ਵੇਖਿਆ ਤੇ ਬਾਅਦ ਦੇ ਵਿੱਚ ਮੈਂ ਘਰੋਂ ਦੌੜ ਪਿਆ ਮੈਨੂੰ ਮੈਂ ਜਾ ਕੇ ਤਲਾਹ ਦਵਾ ਜਾ ਕੇ ਵੀ ਇਹ ਤੇ ਦੁਕਾਨ ਖੁੱਲੀ ਤੁਹਾਡੀ ਪਈ ਦੀ ਆ ਤੇ ਗਾੜੀ ਜਿਆ ਤੇ ਗਾੜੀ ਪਾਣ ਵਾਲੀ ਦੇਵਦੀ ਵੀ ਦੁਕਾਨ ਖੁੱਲੀ ਪਈ ਦੀ ਤੇ ਉਹ ਜਾ ਕੇ ਠਾਰ ਕੇ ਤੇ ਮੈਨੂੰ ਇੱਥੇ ਲਿਆਂਦਾ ਲਿਆਂਦਾ ਇਹਨੂੰ ਸਾਰੇ ਜਣੇ ਫਿਰ ਉੱਠ ਕੇ ਸਾਰਾ ਬਾਜ਼ਾਰ ਤੇ ਆਇਆ ਇਹ ਕਿੰਨੇ ਕਿ ਦੁਕਾਨਾਂ ਲਗਭਗ ਜਿਹੜੀ ਥੋੜੀ ਗਈ ਦੁਕਾਨਾਂ ਜੀ ਇੱਕ ਇਹ ਦੁਕਾਨ ਖੁੱਲੀ ਦੋ ਤਿੰਨ ਦੁਕਾਨ ਤੇ ਇੱਕ ਮਹਤਮਾਲੀ ਖੁੱਲੀ ਜੈ ਤੇ ਇੱਕ ਦੋ ਆ ਤੇ ਚਾਰ ਦੁਕਾਨ ਆਇਆ ਮੈਂ ਵਿਕੀ ਜਾਣੀ ਬਾਕੀ ਤਾਂ ਇਹ ਤਾਂ ਮੰਦਪਾ ਕੀ ਘਟਨਾ ਹੋਈ ਹੈ ਜਿਹੜੀ ਮੇਨ ਮੁਜ਼ਾਰ ਦਰੰਗਲਾ ਦੇ ਵਿੱਚ 11 12 ਦੁਕਾਨਾਂ ਦੇ ਤਾਲੇ ਤੋੜ ਕੇ ਉਹਦੇ ਅੰਦਰੋਂ ਚੋਰੀ ਕੀਤੀ ਨੁਕਸਾਨ ਜਿਹੜਾ ਕੀਤਾ ਉਹ ਵੱਖਰਾ ਪੈਸੇ ਜਿਹੜੇ ਚੋਰੀ ਕੀਤੇ ਉਹ ਵੱਖਰੇ ਦੁੱਖ ਦੀ ਹੈ ਗੱਲ ਆ ਵੀ ਦਰੰਗਲਾ ਥਾਣਾ ਜੋ ਹਥੋ ਸਿਰਫ ਖਿੱਚ ਕੇ 1.5 ਜਾਂ 2 ਕਿਲੋਮੀਟਰ ਦੇ ਅੰਦਰ ਹੋਣਾ ਉਹ ਕੀ ਕਰ ਰਿਹਾ ਸੀ ਇਸ ਟਾਈਮ ਡਿਪਾਰਟਮੈਂਟ ਸੁੱਤਾ ਪਿਆ ਡਿਪਾਰਟਮੈਂਟ ਬਹੁਤਾ ਨਹੀਂ ਕੰਮ ਸਗਾਂ ਮੈਂ ਇੱਕ ਅੱਧਾ ਬੰਦਾ ਉਹਨਾਂ ਦਾ ਇੱਥੇ ਜਾਹੇ ਤੇ ਪੂਰੇ ਬਜ਼ਾਰ ਦੇ ਵਿੱਚ ਗਸ਼ਤ ਕਰ ਦੇ ਨਹੀ ਨਹੀ ਗਸ਼ਤ ਕਰਦਾ ਹੀ ਦੁੱਖ ਦੀ ਇਹ ਗੱਲ ਹੈ ਇੱਕ ਘੰਟੇ ਦੇ ਅੰਦਰ ਅੰਦਰ 12 11 12 ਦੁਕਾਨਾਂ ਦੇ ਤਾਲੇ ਤੋੜ ਕੇ ਹੁੰਦਾ ਨੁਕਸਾਨ ਕਰਕੇ ਹੁੰਦੀ ਪੈਸੇ ਵੀ ਕੱਢੇ ਹੁੰਦਾ ਨੁਕਸਾਨ ਵੀ ਕੀਤਾ ਤੇ ਜਿਹੜਾ ਸਮਾਨ ਚੁੱਕਿਆ ਉਹ ਵੱਖਰਾ ਇਹ ਬਹੁਤ ਮੰਦ ਭਗੀ ਘਟਨਾ ਇਹ ਡਿਪਾਰਟਮੈਂਟ ਨੂੰ ਚਾਹੀਦਾ ਪ੍ਰਸ਼ਾਸਨ ਨੂੰ ਚਾਹੀਦਾ ਆਪਣਾ ਲੈਣ ਪੂਰਾ ਸੰਗਿਆਣ ਲੈਣ ਐਸੀਗਾ ਵੀ ਇੱਥੇ ਕੋਈ ਦੁਕਾਨ ਜਿਹੜੀ ਉਹ ਉਠੀ ਪਈ ਐ ਅਸੀਂ ਮੌਕੇ ਤੇ ਪਹੁੰਚੇ ਆਣ ਕੇ ਵੇਖਿਆ ਤੇ ਕਰੀਬ 7-8 ਦੁਕਾਨਾਂ ਦੇ ਸੀ ਉਹਨਾਂ ਤਾਲੇ ਕੁਝ ਤੋੜੇ ਸੀ ਕੁਝ ਕੋਸ਼ਿਸ਼ ਕੀਤੀ ਤੋੜਨ ਦੀ ਤੇ ਇਹ ਮੈਂ ਪਹਿਲਾਂ ਵੀ ਬਾਜ਼ਾਰ ਵਾਲਿਆਂ ਨੂੰ ਕਿਹਾ ਗਿਆ ਬੇਨਤੀ ਕੀਤੀ ਹੈਗਾ ਕਿ ਲਾਈਟਾਂ ਨਹੀਂ ਹੈਗੀਆਂ ਬਾਜ਼ਾਰ 'ਚ ਕੋਈ ਚੌਂਕੀਦਾਰ ਨਹੀਂ ਹੈਗਾ ਪੂਰੇ ਬਾਜ਼ਾਰ ਦੇ ਵਿੱਚ ਮੇਰੀ ਗਸ਼ਤ ਪਾਰਟੀ ਤੇ ਲੱਗਦੀ ਰਹਿੰਦੀ ਹੈ ਲੇਕਿਨ ਏਰੀਆ ਜਿਆਦਾ ਹੋਣ ਕਰਕੇ ਜਿਸ ਨਾਲ ਗੱਲ ਦੀ ਅੱਡਾ ਵੀ ਸਾਡੇ ਕੋਲ ਪੈਂਦਾ ਹੈ ਵੀ ਪੈਂਦਾ ਹੈ ਤੇ ਉਦਰੀ ਸਾਡੀ ਗਸ਼ਤ ਪਾਰਟੀ ਗਈ ਸੀਗੀ ਤੇ ਇਹਦੇ ਬੰਦੇ ਹੈਗੇ ਨਾ ਇਹ तकरीबन ਇਹ ਵੇਖ ਲਿਆ ਹੈਗੇ ਨਾ ਵੈਰੀਫਾਈ ਹੋ ਗਏ ਨਾ ਜਲਦੀ ਜਲਦੀ ਇਹਨਾਂ ਨੂੰ ਗ੍ਰਫਤਾਰ ਕਰਾਂਗੇ ਇਹ ਜੀ ਕਿੰਨੀਆਂ ਦੁਕਾਨਾਂ ਤੇ ਲਗਭਗ ਜਿਹੜੀ ਚੋਰੀ ਹੋਈ ਹੈ ਇਹ ਲਾਕੀ ਲਗਭਗ ਜੀ ਰਾਤੀ ਮੈਂ ਜਦੋਂ ਐ ਸਾਢੇ ਦਿਨ ਉੱਤੇ ਪੰਜ ਤੋਂ ਛੇ ਦੁਕਾਨਾਂ ਅਸੀਂ ਜਿਹੜੀਆਂ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਸੀ ਪਰ ਦੋਹਾਂ ਦੁਕਾਨਾਂ ਦੇ ਅੰਦਰ ਇੰਟਰਵਿਊ ਨਹੀਂ ਆਏ ਤੇ ਉਦਾਂ ਕੋਈ ਹੈ ਵੀ ਕੈਸ਼ ਦਾ ਕੋਈ ਇੰਨਾ ਵੱਡਾ ਨੁਕਸਾਨ ਨਹੀਂ ਹੋਇਆ ਕੋਹ ਪਾਂਸੀਗਾ ਕੋਈ ਦੁਕਾਨ ਦੇ ਵਿੱਚ ਉਹ ਲੈ ਗਏ ਨਾ ਹੋਰ ਕੋਈ ਵੱਡਾ ਕੈਸ਼ ਕੁਝ ਨਹੀਂ ਉਹ ਲੈ ਗਏ ਹੈਗੇ